ਪਿਛਲੇ ਦਿਨੀ 21 ਦਸੰਬਰ ਨੂੰ ਪੰਜਾਬ ਦੇ ਵਿੱਚ ਨਗਰ ਨਿਗਮਾਂ ਚੋਣਾਂ ਹੋਈਆਂ ਸੀ ਅਤੇ ਉਸੇ ਦਿਨ ਸ਼ਾਮ ਨੂੰ ਜਿਹੜੇ ਨੇ ਉਹ ਨਤੀਜੇ ਐਲਾਨੇ ਗਏ ਸੀ। ਤਾਂ ਹੁਣ ਤੱਕ ਜਿਹੜੇ ਹਜੇ ਨਗਰ ਨਿਗਮ ਦੇ ਮੇਅਰ ਨੇ, ਉਹ ਹੋਣੇ ਹਜੇ ਬਾਕੀ ਸੀ, ਉਹਨਾਂ ਦੇ ਨਾਮ ਹਜੇ ਅਨਾਉਂਸ ਨਹੀਂ ਕੀਤੇ ਗਏ। ਉਸ ਦੇ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਲੁਧਿਆਣੇ ਦੇ ਵਿੱਚ ਜਿਹੜਾ ਮੇਅਰ ਦੀ ਕੁਰਸੀ ਦਾ ਹੱਕਦਾਰ ਹੋਵੇਗਾ, ਉਹ ਇੱਕ ਔਰਤ ਹੋਵੇਗੀ। ਇਸ ਵਾਰ ਜਿਹੜਾ ਲੁਧਿਆਣੇ ਨੂੰ ਮੇਅਰ ਮਿਲਣ ਜਾ ਰਿਹਾ, ਜਿਹੜਾ ਲੁਧਿਆਣੇ ਦੀ ਕਮਾਨ ਸਾਂਭੇਗਾ, ਉਹ ਇੱਕ ਔਰਤ ਦੇ ਹੱਥ ਆਵੇਗੀ। ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਰਾਖਵਾਂ ਕਰਨਾ ਜਿਹੜਾ, ਉਸ ਦੇ ਵਿੱਚ ਜਿਹੜਾ ਇਸ ਵਾਰ ਨਗਰ ਨਿਗਮ ਲੁਧਿਆਣਾ ਦੇ ਹਿੱਸੇ ਜਿਹੜੀ ਮੇਅਰ ਦਾ ਨਾਮ ਆਵੇਗਾ, ਉਹ ਇੱਕ ਔਰਤ ਦਾ ਹੋਵੇਗਾ, ਕਿਉਂਕਿ ਇਸ ਵਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਤਾਂ ਉਸ ਦੇ ਵਿੱਚ ਜਿਹੜਾ ਇੱਕ ਔਰਤ ਦਾ ਨਾਮ ਸਾਹਮਣੇ ਆਵੇਗਾ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਜਿਹੜਾ 17ਵਾਂ ਨਗਰ ਨਿਗਮ ਚੋਣਾਂ ਹੋਈਆਂ ਸੀ, 17ਵਾਂ ਮੇਅਰ ਬਣਨ ਜਾ ਰਿਹਾ, ਤਾਂ ਇਸ ਵਾਰ ਜਿਹੜਾ 17 ਨੰਬਰ ਸੀ, ਉਸ ਤੇ ਔਰਤ ਦਾ ਹੱਕ ਸਾਹਮਣੇ ਆਇਆ। ਤਾਂ ਹੁਣ ਜਿਹੜਾ ਲੁਧਿਆਣੇ ਦਾ ਮੇਅਰ ਹੈ, ਉਹ ਇੱਕ ਔਰਤ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਹੋਵੇਗੀ ਮਹਿਲਾ ਮੇਅਰ। ਸਥਾਨਕ ਸਰਕਾਰ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਇਹ ਕੀਤਾ ਕਿ ਭਾਵ 17ਵਾਂ ਮੇਅਰ ਇਸ ਵਾਰ ਜਿਹੜਾ ਉਹ ਇੱਕ ਮਹਿਲਾ ਹੋਵੇਗੀ। ਇਸ ਲਈ ਲੁਧਿਆਣੇ 'ਚ ਮੇਅਰ ਸੀਟ ਔਰਤਾਂ ਲਈ ਰਾਖਵਾਂ ਕੀਤੀ ਗਈ ਸੀ। ਲੁਧਿਆਣੇ 'ਚ ਹੋਵੇਗੀ ਮਹਿਲਾ ਮੇਅਰ। ਸਥਾਨਕ ਸਰਕਾਰ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜ ਨਗਰ ਨਿਗਮ 'ਚ ਹਾਊਸ ਦੇ ਗਠਨ ਨੂੰ ਲੈ ਕੇ ਸਥਾਨਕ ਸਰਕਾਰ ਵਿਭਾਗ ਨੇ ਮੰਗਲਵਾਰ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਤਹਿਤ ਲੁਧਿਆਣੇ 'ਚ ਮੇਅਰ ਅਹੁਦੇ ਨੂੰ ਔਰਤ ਲਈ ਰਾਖਵਾਂ ਕੀਤਾ ਗਿਆ ਹੈ। ਬਾਕੀ ਦੇ ਚਾਰ ਨਗਰ ਨਿਗਮ ਜਨਰਲ ਹੋਣਗੇ, ਭਾਵ ਉੱਥੇ ਕੋਈ ਵੀ ਮੇਅਰ ਬਣ ਸਕਦਾ, ਚਾਹੇ ਉਹ ਔਰਤ ਬਣ ਸਕਦੀ ਹੈ, ਮਹਿਲਾ ਬਣ ਸਕਦੀ ਹੈ, ਚਾਹੇ ਫਿਰ ਕਿਸੇ ਬੰਦੇ ਨੂੰ ਜਿਹੜਾ ਉੱਥੇ ਮੇਅਰ ਬਣਾ ਸਕਦੇ ਨੇ, ਉੱਥੇ ਕੋਈ ਵੀ ਹੋ ਸਕਦਾ। ਪਰ ਲੁਧਿਆਣੇ ਦੇ ਵਿੱਚ ਜਿਹੜਾ ਰਾਖਵਾਂ ਕਰਨਾ, ਉਹ ਇੱਕ ਮਹਿਲਾ ਦੇ ਲਈ ਰੱਖਿਆ ਗਿਆ ਹੈ। ਪੰਜ ਨਗਰ ਨਿਗਮਾਂ ਲਈ 21 ਦਸੰਬਰ 2024 ਨੂੰ ਵੋਟਾਂ ਪਈਆਂ ਸੀ ਅਤੇ ਉਸੇ ਦਿਨ ਜਿਹੜੇ ਸ਼ਾਮ ਨੂੰ ਨਤੀਜੇ ਆਏ ਸੀ। ਮੇਅਰ 'ਚ ਰੋਟੇਸ਼ਨ ਨੂੰ ਲੈ ਕੇ ਪੰਜਾਬ ਰਾਖਵਾਂਕਰਨ ਮੇਅਰ ਦਫ਼ਤਰ ਨਗਰ ਨਿਗਮ ਦੇ ਨਿਯਮ 2017 ਬਣਾਇਆ ਗਿਆ ਸੀ। ਰੋਟੇਸ਼ਨ ਦੋ ਤਰ੍ਹਾਂ ਦੇ ਨਿਯਮ ਹੁੰਦੇ ਨੇ। ਜੇਕਰ ਪੰਜ ਨਗਰ ਨਿਗਮ ਇਕੱਠੇ ਆਪਣਾ ਕਾਰਜਕਾਲ ਪੂਰਾ ਕਰਦੇ ਨੇ, ਤਾਂ ਉੱਥੇ ਅਲਫਾਬੈਟ, ਭਾਵ ਉਸ ਦੀ ਗਿਣਤੀ ਦੇ ਪਹਿਲੇ ਅੱਖਰ ਦੇ ਸ਼ੁਰੂ ਹੋਵੇਗੀ। ਜੇਕਰ ਨਗਰ ਨਿਗਮ ਦਾ ਕਾਰਜਕਾਲ ਵੱਖ-ਵੱਖ ਸਮੇਂ ਖਤਮ ਹੁੰਦਾ, ਤਾਂ ਉਸ ਦੀ ਗਿਣਤੀ ਦੇ ਹਿਸਾਬ ਨਾਲ ਜਿਹੜਾ ਮੇਅਰ ਚੁਣਿਆ ਜਾਵੇਗਾ। ਰੋਟੇਸ਼ਨ ਪਾਲਿਸੀ ਤਹਿਤ 17 ਨੰਬਰ ਨੂੰ ਮਹਿਲਾ ਮੇਅਰ ਦੇ ਲਈ ਰਾਖਵਾਂ ਕੀਤਾ ਗਿਆ ਸੀ, ਭਾਵ 17ਵਾਂ ਮੇਅਰ। ਇਸ ਲਈ ਇਸ ਵਾਰ ਲੁਧਿਆਣੇ ਦੇ ਵਿੱਚ ਜਿਹੜਾ 17ਵਾਂ ਮੇਅਰ ਚੁਣਿਆ ਜਾਣਾ, ਤਾਂ ਉਹ ਮਹਿਲਾ ਦੇ ਲਈ ਰਾਖਵਾਂ ਕਰਨ ਸੀ 17 ਨੰਬਰ। ਤਾਂ ਇਸ ਵਾਰ ਜਿਹੜੀ ਲੁਧਿਆਣੇ ਦੇ ਵਿੱਚ ਮਹਿਲਾਵਾਂ ਦੀ ਸਰਦਾਰੀ ਹੋਵੇਗੀ, ਕਿਉਂਕਿ ਇਸ ਵਾਰ ਜਿਹੜੀ ਲੁਧਿਆਣੇ ਦੀ ਕਮਾਨ ਹੈ ਉਹ ਇੱਕ ਮਹਿਲਾ ਦੇ ਹੱਥ ਆਉਣ ਜਾ ਰਹੀ ਆ। ਮੇਅਰ ਜਿਹੜੀ ਹੋਵੇਗੀ ਉਹ ਇੱਕ ਮਹਿਲਾ ਹੋਵੇਗੀ। ਲਗਾਤਾਰ ਜਦੋਂ ਤੋਂ ਜਿਹੜੀਆਂ ਵੋਟਾਂ ਪਈਆਂ ਨੇ, ਨਤੀਜੇ ਸਾਹਮਣੇ ਆਏ ਨੇ, ਉਦੋਂ ਤੋਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਮੇਅਰ ਬਣਾਉਣ ਨੂੰ ਲੈ ਕੇ ਖਿੱਚੋਤਾਣ ਚੱਲਦੀ ਹੋਈ ਨਜ਼ਰ ਆ ਰਹੀ ਸੀ। ਤਾਂ ਹੁਣ ਉਹਨਾਂ ਤੇ ਇੱਕ ਜਿਹੜੀ ਕਹਿ ਦਈਏ ਕਿ ਵੱਡਾ ਸਵਾਲ ਜ਼ਰੂਰ ਖੜਾ ਹੋਇਆ ਹੈ ਕਿ ਹੁਣ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਵਿੱਚ ਜਿੰਨੀਆਂ ਵੀ ਮਹਿਲਾਵਾਂ ਜਿੱਤੀਆਂ ਨੇ, ਉਹਨਾਂ ਦੇ ਵਿੱਚੋਂ ਕਿਸ ਦਾ ਜਿਹੜਾ ਨਾਮ ਸਾਹਮਣੇ ਆਉਂਦਾ ਹੈ, ਕਿਸ ਪਾਰਟੀ ਦਾ ਜਿਹੜਾ ਮੇਅਰ ਬਣੂਗਾ, ਕਿਉਂਕਿ ਕਾਂਗਰਸ ਦੇ ਜਿਹੜੇ ਅਸਾਰ ਨੇ ਉਹ ਜ਼ਿਆਦਾ ਲੱਗਦੇ ਹੋਏ ਨਜ਼ਰ ਆ ਰਹੇ ਸੀ। ਤਾਂ ਇਸ ਵਾਰ ਜਿਹੜਾ ਮੇਅਰ ਹੈ ਕਿਸ ਪਾਰਟੀ ਦਾ ਬਣੇਗਾ, ਕਿਸ ਦਾ ਨਾਮ ਸਾਹਮਣੇ ਆਵੇਗਾ, ਇਹ ਹਜੇ ਜਿਹੜੀ ਖਿੱਚੋਤਾਣ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਆ। ਪਰ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਇਸ ਵਾਰ ਜਿਹੜਾ ਲੁਧਿਆਣੇ ਦਾ ਮੇਅਰ ਹੈ ਉਹ ਇੱਕ ਮਹਿਲਾ ਹੋਵੇਗੀ, ਕਿਉਂਕਿ 17 ਨੰਬਰ ਹੈ ਜਿਹੜਾ ਉਹ ਮਹਿਲਾ ਲਈ ਰਾਖਵਾਂ ਕੀਤਾ ਗਿਆ ਸੀ। ਤਾਂ 17ਵੀਂ ਵਾਰ ਜਿਹੜੀ ਨਗਰ ਨਿਗਮ ਦੀ ਚੋਣ ਹੋਈ ਹੈ, 17ਵਾਂ ਮੇਅਰ ਹੈ ਲੁਧਿਆਣੇ ਦੇ ਵਿੱਚ ਬਣ ਜਾ ਰਿਹਾ। 17 ਨੰਬਰ ਰਾਖਵਾਂ ਕਰਨ ਹੋਣ ਦੇ ਕਰਕੇ ਜਿਹੜਾ ਉਸ ਰਾਖਵਾਂ ਕਰਨ ਦੇ ਵਿੱਚ ਜਿਹੜਾ ਮਹਿਲਾ ਦੇ ਹਿੱਸੇ ਆਇਆ 17 ਨੰਬਰ, ਤਾਂ 17ਵਾਂ ਮੇਅਰ ਲੁਧਿਆਣੇ ਦੇ ਵਿੱਚ ਬਣ ਜਾ ਰਿਹਾ। ਤਾਂ ਇਸ ਵਾਰ ਲੁਧਿਆਣੇ ਦੇ ਵਿੱਚ ਜਿਹੜਾ ਮੇਅਰ ਬਣੂਗਾ ਉਹ ਇੱਕ ਮਹਿਲਾ ਬਣੇਗੀ। ਤਾਂ ਹੁਣ ਇਹ ਸਮਾਂ ਦੱਸੇਗਾ ਕਿ ਕਿਸ ਦਾ ਨਾਮ ਸਾਹਮਣੇ ਆਉਂਦਾ, ਕਿਸ ਦੇ ਹੱਥ ਜਿਹੜੀ ਹੈ ਉਹ ਲੁਧਿਆਣੇ ਦੀ ਕਮਾਨ ਆਉਂਦੀ ਹੈ।